ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਅੱਜ ਦੀ ਦੋਸਤੋ ਜਾਣਕਾਰੀ ਹੈ ਜਿਹੜੀ ਇਹ ਬਹੁਤ ਹੀ ਦਿਲਚਸਪ ਹੈ। ਗੱਲ ਕਰਨੀ ਹੈ ਅੱਜ ਕੈਪਟਨ ਅਮਰਿੰਦਰ ਸਿੰਘ ਅਤੇ ਉਹਨਾਂ ਦੀ ਧਰਮ ਪਤਨੀ ਮਹਾਰਾਣੀ ਪਰਨੀਤ ਕੌਰ ਦੇ ਸਬੰਧਾਂ ਬਾਰੇ, ਉਹਨਾਂ ਦੇ ਵਿਆਹ ਬਾਰੇ, ਉਹਨਾਂ ਦਾ ਵਿਆਹ ਕਿੱਦਾਂ ਹੋਇਆ, ਕਿਵੇਂ ਪਰਨੀਤ ਕੌਰ ਨੂੰ ਮਿਲੇ ਕੈਪਟਨ ਅਮਰਿੰਦਰ ਸਿੰਘ, ਔਰ ਹੋਰ ਵੀ ਇਹਨਾਂ ਦੇ ਬਾਰੇ ਬੜੀਆਂ ਦਿਲਚਸਪ ਗੱਲਾਂ ਤੁਹਾਨੂੰ ਦੱਸਾਂਗੇ ਅੱਜ ਅੱਜ ਦੀ ਵੀਡੀਓ ਦੇ ਵਿੱਚ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ, ਇੱਕ ਨਵੀਂ ਜਾਣਕਾਰੀ ਤੁਹਾਡੇ ਰੂਬਰੂ ਕਰਾਂਗੇ। ਸੋ ਚੈਨਲ ਨੂੰ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਹੁਣ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ ਕੈਪਟਨ ਅਮਰਿੰਦਰ ਸਿੰਘ ਸੀ ਜਿਹੜਾ, ਇਹ ਉੱਨੀ ਸੌ ਸੱਠ ਦੇ ਦਹਾਕੇ ਦੇ ਵਿੱਚ ਭਾਰਤ ਦੇ ਸਭ ਤੋਂ ਵੱਧ ਯੋਗ ਕੁਆਰਿਆਂ ਵਿੱਚੋਂ ਇੱਕ ਸੀ, ਮਤਲਬ ਕਿ ਟੌਪ ਦਾ ਗੱਭਰੂ ਸੀ ਇਹ, ਤੇ ਸੋਹਣਾ ਸੁਨੱਖਾ ਵੀ ਅੰਤਾਂ ਦਾ ਸੀ। ਇੱਕ ਯੁਵਰਾਜ ਸੀ ਉਦੋਂ, ਇੱਕ ਫੌਜੀ ਅਫਸਰ, ਕੁਆਰਾ, ਖੂਬਸੂਰਤ, ਪੰਜ ਫੁੱਟ ਗਿਆਰਾਂ ਇੰਚ ਕੱਦ, ਨਿਮਰ, ਹੌਸਲਾ ਕੁੰਨ, ਨਰਮ ਦਿਲ ਤੇ ਦਾਨੀ ਬਹੁਤ ਸੀਗਾ ਇਹ। ਇਹ ਸਾਰੇ ਗੁਣ ਸੀ ਇਹਦੇ ਵਿੱਚ ਜੋ ਕਿ ਕਿਸੇ ਇੱਕ ਬੰਦੇ 'ਚ ਮਿਲਣੇ ਮੁਸ਼ਕਲ ਹੈ। ਇੱਕ ਨਾਮ ਜਿਹੜਾ ਪਰਿਵਾਰ ਦੇ ਦਾਇਰੇ 'ਚ ਲਗਾਤਾਰ ਘੁੰਮ ਰਿਹਾ ਸੀ ਉਹ ਸੀ ਗਿਆਨ ਸਿੰਘ ਕਾਹਲੋਂ, ਵਿਲੱਖਣ ਭਾਰਤੀ ਸਿਵਲ ਸਰਵਿਸ ਦੇ ਸਾਬਕਾ ਅਫਸਰ ਔਰ ਸਤਿੰਦਰ ਕੌਰ ਦੀ ਪੁੱਤਰੀ ਪਰਨੀਤ ਕੌਰ ਉਰਫ ਨੀਤੀ। ਨੀਤੀ ਪਰਨੀਤ ਕੌਰ ਦਾ ਨਿਕਨੇਮ ਹੈ। ਭਾਵੇਂ ਉਹ ਇੱਕ ਸ਼ਾਹੀ ਪਰਿਵਾਰ ਚੋਂ ਤਾਂ ਨਹੀਂ ਸੀ, ਪਰ ਪਰਨੀਤ ਉਹਨਾਂ ਸਾਰੇ ਮਾਪਦੰਡਾਂ ਉੱਤੇ ਪੂਰੀ ਉਤਰਦੀ ਸੀ ਜਿਹੜੇ ਅਮਰਿੰਦਰ ਦੇ ਮਾਤਾ-ਪਿਤਾ ਆਪਣੀ ਨੂੰਹ ਦੇ ਵਿੱਚ ਲੱਭ ਰਹੇ ਸਨ। ਇੱਕ ਐਸਾ ਪਰਿਵਾਰ ਜੋ ਕਿ ਪੰਜਾਬ ਦੇ ਪ੍ਰਬੰਧਕੀ ਵਿਭਾਗ ਦੇ ਸਿਖਰ ਤੱਕ ਪਹੁੰਚਿਆ ਹੋਇਆ ਸੀ ਤੇ ਮਹਾਰਾਣੀ ਪਰਨੀਤ ਕੌਰ ਹੈ ਜਿਹੜੀ, ਇਹ ਬੜੀ ਉਦੋਂ ਸੁੰਦਰ, ਸੁਸ਼ੀਲ, ਚੰਗੀ ਪਰਵਰਿਸ਼ ਵਾਲੀ ਵਿਦਵਾਨ ਸੀਗੀ ਤੇ ਉਹਨੇ ਚੰਗੀ ਸਿੱਖਿਆ ਹਾਸਲ ਕੀਤੀ ਹੋਈ ਸੀ। ਉਹਨੇ ਆਪਣੀ ਸਕੂਲੀ ਸਿੱਖਿਆ ਮੰਨੇ ਪ੍ਰਮੰਨੇ ਸਕੂਲ ਕਨਵੈਂਟ ਆਫ ਜੀਸਸ ਤੇ ਮੈਰੀ ਸ਼ਿਮਲਾ ਤੇ ਬਾਅਦ ਵਿੱਚ ਆਪਣੀ ਡਿਗਰੀ ਦੀ ਪੜ੍ਹਾਈ ਸੈਂਟ ਬੀਟਸ ਕਾਲਜ ਸ਼ਿਮਲਾ ਤੋਂ ਕੀਤੀ। ਜਿੱਥੋਂ ਤੱਕ ਅਮਰਿੰਦਰ ਸਿੰਘ ਦਾ ਸਬੰਧ ਪਰਨੀਤ ਦੇ ਮਾਤਾ-ਪਿਤਾ ਤੇ ਤਿੰਨ ਸੌ ਪੈਂਹਠ ਪਤਨੀਆਂ ਲਈ ਬਦਨਾਮ ਮਹਾਰਾਜਾ ਭੁਪਿੰਦਰ ਸਿੰਘ ਦੇ ਪੋਤਰੇ ਵਜੋਂ ਬੇਜੋੜ ਪ੍ਰਸੰਗ ਹੋਣ ਤੇ ਨੌਜਵਾਨ ਕੈਪਟਨ ਅਮਰਿੰਦਰ ਨੂੰ ਵਿਰੋਧੀ ਲਿੰਗ ਵੱਲੋਂ ਮਿਲ ਰਹੇ ਬਹੁਤ ਜ਼ਿਆਦਾ ਧਿਆਨ ਨੂੰ ਇੱਕ ਪਾਸੇ ਰੱਖ ਕੇ ਇਹ ਮਹਿਸੂਸ ਕੀਤਾ ਕਿ ਉਹਨਾਂ ਦੀ ਬੇਟੀ ਲਈ ਉਹ ਇੱਕ ਮੁਕੰਮਲ ਮੇਲ ਸੀਗਾ ਕੈਪਟਨ। ਤਾਂ ਅਮਰਿੰਦਰ ਨੇ ਪਰਨੀਤ ਨੂੰ ਪਹਿਲੀ ਵਾਰ ਉਦੋਂ ਵੇਖਿਆ ਜਦੋਂ ਉਹ ਉੱਨੀ ਸੌ ਛਿਆਹਠ ਦੇ ਸ਼ੁਰੂ 'ਚ ਇੱਕ ਵਿਆਹ ਦੇ ਵਿੱਚ ਸ਼ਾਮਲ ਹੋਣ ਲਈ ਚੰਡੀਗੜ੍ਹ ਆਏ। ਇਹ ਮੁਲਾਕਾਤ ਕੋਈ ਯੋਜਨਾਬੱਧ ਨਹੀਂ ਬਲਕਿ ਪੂਰੀ ਤਰ੍ਹਾਂ ਇਤਫਾਕੀ ਸੀ। ਅਮਰਿੰਦਰ ਜਿਸ ਜਗ੍ਹਾ ਤੇ ਤਾਇਨਾਤ ਸਨ ਉੱਥੋਂ ਹੁਣੇ ਹੀ ਪਟਿਆਲੇ ਪਹੁੰਚੇ ਸਨ। ਤਾਂ ਕੈਪਟਨ ਅਮਰਿੰਦਰ ਸਿੰਘ ਦੀ ਭੈਣ ਰੁਪਿੰਦਰ, ਇਹਨੇ ਬਹਿਲਾ ਫੁਸਲਾ ਕੇ ਦੱਸਿਆ ਹੋਇਆ ਜਿਹੜਾ ਵਿਆਹ ਸੀ ਉਹਦੇ ਵਿੱਚ ਜਾਣ ਲਈ ਕੈਪਟਨ ਅਮਰਿੰਦਰ ਸਿੰਘ ਨੂੰ ਮਨਾ ਲਿਆ।
ਉਹਨਾਂ ਦੀ ਭੈਣ ਦੱਸਦੀ ਹੈ, ਉਹ ਕਹਿੰਦੀ ਕਿਉਂਕਿ ਉਹ ਹੁਣੇ ਹੀ ਪਟਿਆਲੇ ਪਹੁੰਚਿਆ ਸੀ ਕੈਪਟਨ ਅਮਰਿੰਦਰ, ਤੇ ਮੈਂ ਵਿਆਹ ਤੇ ਜਾਣਾ ਸੀ, ਮੈਂ ਉਹਨੂੰ ਘਰੇ ਇਕੱਲੇ ਛੱਡ ਕੇ ਨਹੀਂ ਸੀ ਜਾਣਾ ਚਾਹੁੰਦੀ। ਉਹ ਅੱਗੇ ਕਹਿੰਦੀ ਕਿ ਉਹ ਇੱਕ ਬੜਾ ਸ਼ਰਮੀਲਾ ਨੌਜਵਾਨ ਸੀ ਤੇ ਜਦੋਂ ਉਹ ਸ਼ਾਦੀ ਤੇ ਜਾਣ ਲਈ ਰਜਾਮੰਦ ਹੋ ਗਿਆ ਤਾਂ ਮੈਂ ਵੀ ਹੈਰਾਨ ਹੋ ਗਈ ਸੀ। ਜਦੋਂ ਉਹ ਵਿਆਹ ਵਾਲੇ ਸਥਾਨ ਤੇ ਪਹੁੰਚ ਗਏ, ਰੁਪਿੰਦਰ ਨੇ ਇੱਕ ਲੜਕੀ ਵੱਲ ਇਸ਼ਾਰਾ ਕੀਤਾ ਤੇ ਉਹਨੂੰ ਦੱਸਿਆ, ਯੂਵੀ, ਕੀ ਤੈਨੂੰ ਪਤਾ ਜਿਸ ਲੜਕੀ ਨੂੰ ਤੇਰੀ ਦੁਲਹਨ ਬਣਾਉਣ ਬਾਰੇ ਸੋਚਿਆ ਜਾ ਰਿਹਾ ਉਹ ਉੱਥੇ ਖੜ੍ਹੀ ਹੈ। ਕਿੱਥੇ ਕਿੱਥੇ? ਕੈਪਟਨ ਸਾਹਿਬ ਨੇ ਉਤਸ਼ਾਹਤ ਹੋ ਕੇ ਪੁੱਛਿਆ ਤੇ ਇਸ ਤੋਂ ਮਗਰੋਂ ਉਹਨੇ ਆਪਣੇ ਸੰਭਾਵਿਤ ਸਾਥੀ ਦੀ ਝਲਕ ਦੇਖਣ ਲਈ ਇੱਕ ਚਲਾਕ ਪਲਾਨ ਬਣਾਇਆ। ਕੀ ਤੁਹਾਡੇ ਬੈਗ ਵਿੱਚ ਇੱਕ ਸ਼ੀਸ਼ਾ ਹੈ? ਉਹਨੇ ਆਪਣੀ ਭੈਣ ਕੋਲੋਂ ਪੁੱਛਿਆ। ਉਹਦੀ ਭੈਣ ਕਹਿੰਦੀ ਹਾਂ। ਉਹ ਕਹਿੰਦਾ ਮੈਨੂੰ ਉਹ ਸ਼ੀਸ਼ਾ ਦਿਓ। ਤਾਂ ਕੈਪਟਨ ਸਾਹਿਬ ਨੇ ਸ਼ੀਸ਼ਾ ਆਪਣੇ ਹੱਥ 'ਚ ਫੜਿਆ ਤੇ ਲੜਕੀਆਂ ਦੇ ਗਰੁੱਪ ਵੱਲ ਪਿੱਠ ਕਰਕੇ ਇਹਨੂੰ ਆਪਣੇ ਚਿਹਰੇ ਤੱਕ ਇੱਦਾਂ ਉਠਾਇਆ ਜਿਵੇਂ ਆਪਣੀ ਪੱਗ ਠੀਕ ਕਰ ਰਹੇ ਹੋਣ। ਤਾਂ ਉਹਨਾਂ ਨੇ ਸ਼ੀਸ਼ੇ ਨੂੰ ਇੱਦਾਂ ਮਤਲਬ ਕਿ ਫੜਿਆ ਹੋਇਆ ਸੀਗਾ ਜਿਹਦੇ ਨਾਲ ਉਹ ਪ੍ਰਨੀਤ ਨੂੰ ਚੰਗੀ ਤਰ੍ਹਾਂ ਦੇਖ ਸਕੇ। ਜਿਸ ਲੜਕੀ ਨਾਲ ਅਮਰਿੰਦਰ ਦੀ ਸ਼ਾਦੀ ਹੋਣੀ ਸੀ ਉਹਨੂੰ ਪਹਿਲੀ ਵਾਰ ਉਹਨੇ ਸ਼ੀਸ਼ੇ ਵਿੱਚ ਦੇਖਿਆ। ਤਾਂ ਰੁਪਿੰਦਰ ਜਿਹੜੀ ਉਹਦੀ ਭੈਣ ਹੈ ਉਹ ਦੱਸਦੀ ਹੈ ਯਾਦ ਕਰਦੀ ਹੋਈ, ਕਹਿੰਦੀ ਫੇਰ ਮੈਨੂੰ ਨਹੀਂ ਪਤਾ ਕੀ ਹੋਇਆ, ਉਹ ਕਿਤੇ ਵੀ ਜਾਣ ਤੋਂ ਸ਼ਰਮਾਉਂਦਾ ਸੀ। ਉਹ ਮੇਰੇ ਕੋਲ ਆਇਆ ਤੇ ਕਿਹਾ ਕਿ ਨੀਤੀ ਦੀ ਦੋਸਤ ਦੀ ਕਾਰ ਖਰਾਬ ਹੋ ਗਈ ਹੈ ਤੇ ਉਹ ਉਹਨਾਂ ਨੂੰ ਛੱਡਣ ਜਾ ਸਕਦਾ। ਪਟਿਆਲਾ ਵਾਪਸੀ ਦੇ ਰਸਤੇ 'ਚ ਉਹਨਾਂ ਦੀ ਭੈਣ ਨੇ ਅਮਰਿੰਦਰ ਨੂੰ ਸੂਚਿਤ ਕੀਤਾ ਕਿ ਉਹਨਾਂ ਦੇ ਪਿਤਾ ਜੀ ਸ਼ਾਇਦ ਉਹਨੂੰ ਯਾਨੀ ਕਿ ਭੈਣ ਨੂੰ ਪੁੱਛਣਗੇ ਕਿ ਕੀ ਉਹ ਪ੍ਰਨੀਤ ਨੂੰ ਯਾਨੀ ਕਿ ਨੀਤੀ ਨੂੰ ਮਿਲਿਆ ਤੇ ਕੀ ਉਹਨੂੰ ਉਹ ਪਸੰਦ ਆਈ। ਤਾਂ ਕੈਪਟਨ ਸਾਹਿਬ ਨੇ ਪ੍ਰਨੀਤ ਦੇ ਬਾਰੇ ਕਿਹਾ ਕਿ ਉਹਨਾਂ ਨੂੰ ਕਹਿ ਦਿਓ ਕਿ ਉਹ ਠੀਕ ਹੈ। ਉਸ ਛੋਟੇ ਜਿਹੇ ਸਫ਼ਰ ਦੌਰਾਨ ਉਹਨਾਂ ਦੀ ਉਸ ਨਾਲ ਛੋਟੀ ਜਿਹੀ ਮੁਲਾਕਾਤ ਬਾਈ ਸਾਲਾਂ ਦਾ ਧੜਕ ਕੈਪਟਨ ਅਮਰਿੰਦਰ ਦਾ ਦਿਲ ਡੁਲਾਉਣ ਲਈ ਕਾਫੀ ਸੀ। ਛੇਤੀ ਉਹ ਕੈਪਟਨ ਸਾਬ੍ਹ ਤੇ ਪ੍ਰਨੀਤ ਕੌਰ ਦੀ ਮੰਗਣੀ ਹੋ ਗਈ। ਕਿਸਮਤ ਇੱਦਾਂ ਕੰਮ ਕਰਦੀ ਹੈ। ਉਹਦੀ ਭੈਣ ਰੁਪਿੰਦਰ ਕੈਪਟਨ ਸਾਹਿਬ ਦੀ ਜਿਹੜੀ ਉਹ ਯਾਦ ਕਰਦੀ ਦੱਸਦੀ ਹੈ ਕਿ ਕਿਵੇਂ ਉਹ ਉਹਦੀ ਅਲਮਾਰੀ ਵਿੱਚੋਂ ਪਰਫਿਊਮ ਦੀਆਂ ਬੋਤਲਾਂ ਖਿਸਕਾ ਕੇ ਆਪਣੀ ਮੰਗੇਤਰ ਨੂੰ ਤੋਹਫੇ ਵਜੋਂ ਦਿੰਦਾ ਹੁੰਦਾ ਸੀ। ਕੈਪਟਨ ਸਾਹਿਬ ਦੇ ਕੰਮ ਦੇਖ ਲਓ। <laughs> ਸੋ ਉਹ ਰੁਪਿੰਦਰ ਨੂੰ ਚੰਡੀਗੜ੍ਹ ਜਾ ਕੇ ਪ੍ਰਨੀਤ ਦੇ ਮਾਤਾ ਪਿਤਾ ਨਾਲ ਸਮਾਂ ਬਿਤਾਉਣ ਲਈ ਤੇ ਪਲਾਨ ਬਣਾਉਣ ਲਈ ਵੀ ਮਜਬੂਰ ਕਰਦਾ ਹੁੰਦਾ ਸੀ ਤਾਂ ਕਿ ਉਹ ਉਹਨੂੰ ਲੌਂਗ ਡਰਾਈਵ ਤੇ ਬਾਹਰ ਲੈ ਕੇ ਜਾ ਸਕੇ।
ਇਕੱਤੀ ਅਕਤੂਬਰ ਉੱਨੀ ਸੌ ਚੌਂਹਠ ਨੂੰ ਹੋਈ ਅਮਰਿੰਦਰ ਅਤੇ ਪਰਨੀਤ ਦੀ ਸ਼ਾਦੀ ਇੱਕ ਬਹੁਤ ਵੱਡਾ ਕਾਰਜ ਸੀਗਾ, ਲੇਕਿਨ ਪੂਰੀ ਤਰ੍ਹਾਂ ਮਹਾਰਾਜਿਆਂ ਵਾਲੇ ਤਰੀਕੇ ਵਾਲੀ ਨਹੀਂ ਸੀ ਇਹ ਸ਼ਾਦੀ, ਰਾਇਲ ਸ਼ਾਦੀ ਨਹੀਂ ਆਪਾਂ ਕਹਿ ਸਕਦੇ ਇਹਨੂੰ। ਸੋ ਕਿਉਂਕਿ ਉਸ ਸਮੇਂ ਐਕਟ ਉੱਨੀ ਸੌ ਪਚਵੰਜਾ, ਜਿਹੜਾ ਕਿ ਅਸੈਂਸ਼ੀਅਲ ਕਮੋਡਿਟੀਜ਼ ਜ਼ਰੂਰੀ ਵਸਤੂਆਂ ਐਕਟ ਉੱਨੀ ਸੌ ਪਚਵੰਜਾ ਦੇ ਅਨੁਸਾਰ, ਜੋ ਕਿ ਸ਼ਾਦੀ ਦੌਰਾਨ ਇਹ ਲਾਗੂ ਸੀਗਾ ਐਕਟ, ਮਹਿਮਾਨਾਂ ਦੀ ਗਿਣਤੀ ਤੇ ਖਾਣਿਆਂ ਦੀ ਗਿਣਤੀ ਸੀਮਤ ਸੀਗੀ। ਕਾਨੂੰਨ ਕੇਵਲ ਕਿਸੇ ਹੱਦ ਤੱਕ ਹੀ ਉਤਸਵਾਂ ਨੂੰ ਘਟਾ ਸਕਿਆ, ਪਰ ਭਾਵਨਾਵਾਂ ਨੂੰ ਨਹੀਂ। ਵਿਆਹ ਤੋਂ ਪਹਿਲਾਂ ਦੋਸਤੋ ਅਣਗਿਣਤ ਸ਼ਾਨਦਾਰ ਰਵਾਇਤੀ ਸਮਾਰੋਹ ਹੋਏ, ਪਾਰਟੀਆਂ ਹੋਈਆਂ। ਪੂਰੇ ਬੰਦ ਬਟਨਾਂ ਵਾਲੀ ਅਚਕਨ, ਸਾਹਮਣੇ ਬਟਨਾਂ ਵਾਲਾ ਗੋਡਿਆਂ ਤੱਕ ਲੰਬਾ ਕੋਟ ਤੇ ਚੂੜੀਦਾਰ ਪਜਾਮਾ ਪਾਈ ਅਮਰਿੰਦਰ, ਸ਼ਾਨਦਾਰ ਕਮੀਜ਼ ਅਤੇ ਲਹਿੰਗਾ ਪਾਈ ਸਜੀ ਹੋਈ ਪਰਨੀਤ, ਸਿੱਖਾਂ ਦੀ ਰਵਾਇਤੀ ਸ਼ਾਦੀ ਦੇ ਮੌਕੇ ਅਨੁਸਾਰ ਪੱਲਾ ਫੜ ਕੇ ਦੂਲ੍ਹਾ ਤੇ ਦੁਲਹਨ ਪਵਿੱਤਰ ਆਨੰਦ ਕਾਰਜ ਦੀ ਰਸਮ ਦੁਆਰਾ ਵਿਆਹ ਦੇ ਬੰਧਨ ਦੇ ਵਿੱਚ ਬੰਨ੍ਹ ਹੋ ਗਏ। ਹੁਣ ਨਵਾਂ ਵਿਆਹਿਆ ਜੋੜਾ ਬਹੁਤ ਖੂਬਸੂਰਤ ਲੱਗ ਰਿਹਾ ਸੀ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਹੁੰਦਾ ਸੀ ਕੈਪਟਨ ਤੇ ਪਰਨੀਤ ਕੌਰ ਵੀ ਬਹੁਤ ਸੋਹਣੀ ਸੀਗੀ। ਸੋ ਖੈਰ, ਤਾਂ ਉਹ ਇੱਕ ਦੂਜੇ ਨਾਲ ਬੜੇ ਸਹਿਜ ਪ੍ਰਤੀਤ ਹੋ ਰਹੇ ਸੀਗੇ ਔਰ ਉਹ ਬੜੀ ਛੇਤੀ ਉਹ ਆਪਣੇ ਨਵੇਂ ਜੀਵਨ ਦੇ ਰੰਗ ਢੰਗ ਦੇ ਵਿੱਚ ਆਰਾਮ ਨਾਲ ਰੁੱਝ ਗਏ। ਪੰਦਰਾਂ ਜਨਵਰੀ ਉੱਨੀ ਸੌ ਛਿਆਹਠ 'ਚ ਇੱਕ ਬੇਟੀ ਦੇ ਪਿਤਾ ਬਣਨ ਤੋਂ ਬਾਅਦ ਕੈਪਟਨ ਅਮਰਿੰਦਰ ਪਿਤਾ ਵਾਲੀ ਆਪਣੀ ਨਵੀਂ ਭੂਮਿਕਾ ਵਿੱਚ ਵੀ ਬੜੀ ਵਧੀਆ ਤਰ੍ਹਾਂ ਢਲ ਗਏ। ਉਹ ਇੱਕ ਕਹਿੰਦੇ ਬਹੁਤ ਪਿਆਰ ਕਰਨ ਵਾਲਾ ਬਾਪ ਸੀ, ਖਾਸ ਤੌਰ ਤੇ ਜਦੋਂ ਉਹਨਾਂ ਦੀ ਬੇਟੀ ਜੈ ਇੰਦਰ ਦੀ ਗੱਲ ਆਉਂਦੀ ਹੈ, ਤੇ ਜਦੋਂ ਵੀ ਲੋੜ ਪਈ ਉਹ ਹਮੇਸ਼ਾ ਆਪਣੇ ਦੋਨੋਂ ਬੱਚਿਆਂ, ਦੋ ਅਗਸਤ ਉੱਨੀ ਸੌ ਸਤਾਹਠ ਨੂੰ ਜਨਮੇ ਪੁੱਤਰ ਰਣਿੰਦਰ ਸਮੇਤ ਇਹਨਾਂ ਦੇ ਕੋਲ ਹਾਜ਼ਰ ਸਨ। ਉਹਨਾਂ ਨੇ ਇਹ ਯਕੀਨੀ ਬਣਾਇਆ ਸੀ ਕਿ ਉਹ ਪਰਿਵਾਰ ਦੇ ਬਾਕੀ ਮੈਂਬਰਾਂ ਨਾਲ ਇਕੱਠੇ ਛੁੱਟੀਆਂ ਬਿਤਾਉਣ, ਜ਼ਿਆਦਾਤਰ ਪਹਾੜਾਂ ਵਿੱਚ, ਤੇ ਆਪਣਾ ਬਾਹਰੀ ਆਲਾ ਦੁਆਲਾ ਖੋਜਣ ਲਈ ਯਾਤਰਾਵਾਂ ਕਰਦੇ ਰਹੇ ਇਹ। ਔਰ ਉਹ ਉਹਨਾਂ ਦੀ ਪੜ੍ਹਾਈ ਵਿੱਚ ਬਹੁਤ ਦਿਲਚਸਪੀ ਲੈਂਦਾ ਸੀ ਕੈਪਟਨ, ਤੇ ਸਕੂਲ ਦੇ ਸਾਰੇ ਜਿਹੜੇ ਸਮਾਰੋਹ ਹੁੰਦੇ ਸੀ ਉਹਨਾਂ ਤੇ ਵੀ ਹਾਜ਼ਰੀ ਭਰਦਾ ਹੁੰਦਾ ਸੀ। ਔਰ ਉਹ ਇਸ ਗੱਲ 'ਚ ਵੀ ਖਾਸ ਇੰਟਰਸਟ ਲੈਂਦਾ ਸੀ ਕਿ ਉਹ ਆਪਣੇ ਬੱਚਿਆਂ ਨੂੰ, ਖਾਸ ਕਰਕੇ ਰਣਿੰਦਰ ਨੂੰ, ਪਰਿਵਾਰ ਦੇ ਅਮੀਰ ਇਤਿਹਾਸ ਅਤੇ ਵਿਰਸੇ ਤੋਂ ਜਾਣੂ ਕਰਾਇਆ ਜਾਵੇ। ਬਾਬਾ ਆਲਾ ਸਿੰਘ ਪਟਿਆਲਾ ਦੇ ਸੰਸਥਾਪਕ ਬਾਨੀ ਦੀ ਵਿਰਾਸਤ ਆਪਣੇ ਵਾਰਸਾਂ ਨੂੰ ਵਸੀਅਤ ਕਰਨ 'ਚ ਅਮਰਿੰਦਰ ਨੇ ਇੰਨਾ ਜ਼ਿਆਦਾ ਧਿਆਨ ਰੱਖਿਆ ਕਿ ਉਹਨਾਂ ਨੇ ਆਪਣੇ ਸਾਰੇ ਪਰਿਵਾਰ ਦਾ ਸੰਪੂਰਨ ਪਰਿਵਾਰਕ ਦਰਖਤ ਦਰਸਾਉਂਦੀ ਇੱਕ ਸਕ੍ਰੈਪ ਬੁੱਕ ਆਪਣੇ ਸਭ ਤੋਂ ਵੱਡੇ ਪੋਤਰੇ ਯਜੁਵੇਂਦਰਾ ਸਿੰਘ ਉਰਫ ਯਦੂ ਨੂੰ ਭੇਟ ਕੀਤੀ। ਇਹ ਸਕ੍ਰੈਪ ਬੁੱਕ ਉਹਨਾਂ ਨੇ ਆਪ ਤਿਆਰ ਕੀਤੀ, ਜਿਹੜੀ ਬਾਬਾ ਆਲਾ ਸਿੰਘ ਤੋਂ ਸ਼ੁਰੂ ਹੁੰਦੀ ਹੈ ਅਤੇ ਤੇਰ੍ਹਵੀਂ ਪੁਸ਼ਤ ਯਾਦੂ ਤੇ ਸਮਾਪਤ ਹੁੰਦੀ ਹੈ।
ਤੇ ਇਹ ਉਸ ਨੂੰ ਉਸਦੇ ਤੇਰ੍ਹਵੇਂ ਜਨਮ ਦਿਨ ਤੇ ਨੌ ਮਾਰਚ ਦੋ ਹਜ਼ਾਰ ਸੋਲਾਂ ਨੂੰ ਭੇਂਟ ਕੀਤੀ ਗਈ ਸੀ। ਸਕਰੈਪ ਬੁੱਕ ਦੇ ਨਾਲ ਉਹਨਾਂ ਨੇ ਪ੍ਰੋਫੈਸਰ ਕਿਰਪਾਲ ਸਿੰਘ ਦੁਆਰਾ ਲਿਖਤ ਬਾਬਾ ਆਲਾ ਸਿੰਘ ਦੀ ਜੀਵਨੀ ਵੀ ਯਦੂ ਨੂੰ ਤੋਹਫੇ ਵਜੋਂ ਦਿੱਤੀ। ਇੱਕ ਦਿਨ ਭਾਵਨਾਤਮਕ ਗੁਫ਼ਤਗੂ ਦੇ ਦੌਰਾਨ ਕਹਿੰਦੇ ਉਹਨਾਂ ਨੇ, ਯਾਨੀ ਕਿ ਕੈਪਟਨ ਅਮਰਿੰਦਰ ਨੇ, ਉਹ ਕਹਿੰਦਾ ਮੈਨੂੰ ਕਿਹਾ ਕਿ ਮੈਂ ਯਦੂ ਨੂੰ ਪਰਿਵਾਰਕ ਇਤਿਹਾਸ ਤੋਂ ਹਮੇਸ਼ਾ ਜਾਣੂ ਰੱਖਾਂ। ਉਹਨਾਂ ਦੀ ਇਹ ਬੇਨਤੀ ਸੀ ਕਿ ਇਹਨੂੰ ਕਦੇ ਵੀ ਆਪਣੀ ਵੰਸ਼ਾਵਲੀ ਨਾ ਭੁੱਲਣ ਦਿੱਤੀ ਜਾਵੇ। ਯਾਦੂ ਦੀ ਮਾਤਾ ਰੇਸ਼ਮਾ ਸਿੰਘ ਨੇ ਇਹ ਗੱਲ ਕਹੀ ਸੀ। ਅਮਰਿੰਦਰ ਸਖਤ ਪਿਤਾ ਵੀ ਨਹੀਂ ਸਨ, ਪਰ ਉਹਨਾਂ ਦਾ ਆਪਣੇ ਬੱਚਿਆਂ ਦੇ ਉੱਪਰ ਪੂਰਾ ਕੰਟਰੋਲ ਸੀ। ਉਹਨਾਂ ਨੇ ਉਹਨਾਂ ਨੂੰ ਉਹਨਾਂ ਦੀ ਜ਼ਰੂਰਤ ਦੀ ਹਰ ਚੀਜ਼ ਮੁਹੱਈਆ ਕਰਵਾਈ, ਪਰ ਬਹੁਤ ਜ਼ਿਆਦਾ ਪਰਵਾਹ ਕਰਨ ਵਾਲੇ ਬਾਕੀ ਬਾਪਾਂ ਵਾਂਗ ਉਹ ਬੱਚਿਆਂ ਦੀਆਂ ਜਿੱਦਾਂ ਅੱਗੇ ਝੁਕਿਆ ਨਹੀਂ। ਉਹ ਆਪਣੇ ਬੱਚਿਆਂ ਦੀ ਪੜ੍ਹਾਈ ਲਿਖਾਈ ਸਿੱਖਿਆ ਦੇ ਮਾਮਲੇ 'ਚ ਕਦੇ ਵੀ ਸਮਝੌਤਾ ਨਹੀਂ ਸੀ ਕਰਦਾ। ਉਹਨੇ ਇਹ ਯਕੀਨੀ ਬਣਾਇਆ ਹੋਇਆ ਸੀ ਕਿ ਉਹਨਾਂ ਦਾ ਸਭ ਤੋਂ ਵਧੀਆ ਸਕੂਲਾਂ 'ਚ ਦਾਖਲਾ ਹੋਵੇ। ਜੈ ਇੰਦਰ, ਜਿਹਨੂੰ ਕਿ ਵੈਲਹਮ ਗਰਲਜ਼ ਕਾਲਜ ਦੇਹਰਾਦੂਨ ਤੇ ਰਣਇੰਦਰ ਨੂੰ ਡੂਨ ਸਕੂਲ ਦੇਹਰਾਦੂਨ ਵਿੱਚ ਭੇਜ ਭੇਜਿਆ ਗਿਆ। ਉਹ ਕੋਈ ਵੀ ਗੁਸਤਾਖੀ ਬਰਦਾਸ਼ਤ ਨਾ ਕਰਨ ਵਾਲਾ ਬਾਪ ਵਜੋਂ ਵੀ ਕੁਝ ਯਾਦਾਂ ਵੀ ਸਾਂਝੀਆਂ ਕਰਦਾ। ਉਹ ਕਹਿੰਦਾ ਇੱਕ ਵਾਰੀ ਮੇਰੇ ਬੜੇ ਮਾੜੇ ਨੰਬਰ ਆਏ, ਰਣਿੰਦਰ ਕਹਿੰਦਾ, ਤੇ ਉਹ ਇਸ ਗੱਲ ਤੇ ਬਹੁਤ ਗੁੱਸੇ ਵਿੱਚ ਸਨ। ਉਹਨਾਂ ਨੇ ਮੈਨੂੰ ਬੜਾ ਲੰਬਾ ਸਮਾਂ ਆਪਣੇ ਦਫ਼ਤਰ ਦੇ ਬਾਹਰ ਸਵੇਰੇ ਖੜ੍ਹਾ ਕਰਕੇ ਰੱਖਿਆ ਤੇ ਫਿਰ ਬਾਅਦ ਵਿੱਚ ਮੈਨੂੰ ਅੰਦਰ ਆਉਣ ਦਾ ਹੁਕਮ ਦਿੱਤਾ। ਉਹਨਾਂ ਨੇ ਮੈਨੂੰ ਆਪਣੀ ਮਨੋ ਅਵਸਥਾ ਤੋਂ ਜਾਣੂ ਕਰਵਾਇਆ ਤੇ ਮੈਂ ਸੱਚਮੁੱਚ ਕੰਬ ਰਿਹਾ ਸੀ ਤੇ ਡਰ ਰਿਹਾ ਸੀ ਕਿ ਮੈਂ ਆਪਣੇ ਆਪ ਨੂੰ ਉਹਨਾਂ ਦੇ ਗੁੱਸੇ ਤੋਂ ਕਿਵੇਂ ਬਚਾਵਾਂ। ਆਪਣੇ ਪਿਤਾ ਦੀ ਉਹਨਾਂ ਦੀ ਪੜ੍ਹਾਈ ਵਿੱਚ ਬਹੁਤ ਜ਼ਿਆਦਾ ਦਿਲਚਸਪੀ ਨੂੰ ਦਰਸਾਉਂਦਿਆਂ ਰਣਿੰਦਰ ਨੇ ਖੁੱਲ੍ਹ ਕੇ ਦੱਸਿਆ। ਹਾਲਾਂਕਿ ਉਹਨੇ ਆਪਣਾ ਗੁੱਸਾ ਜ਼ਿਆਦਾ ਦੇਰ ਅੰਦਰ ਦਬਾ ਕੇ ਨਹੀਂ ਰੱਖਿਆ ਤੇ ਸ਼ਾਮ ਨੂੰ ਕਹਿੰਦਾ ਮੇਰੇ ਨਾਲ ਬਿਲਕੁਲ ਠੀਕ ਹੋ ਗਏ ਸੀ ਕੈਪਟਨ ਸਾਹਿਬ। ਉਹਨਾਂ ਨੇ ਆਪਣਾ ਮੈਸੇਜ ਮੈਨੂੰ ਪਹੁੰਚਾ ਦਿੱਤਾ ਸੀ ਤੇ ਉਸ ਤੋਂ ਬਾਅਦ ਉਹ ਚੁਟਕਲੇ ਸੁਣਾਉਂਦੇ ਤੇ ਹੋਰ ਗੱਲਾਂ ਬਾਤਾਂ ਕਰਦੇ ਪੂਰੀ ਤਰ੍ਹਾਂ ਸਧਾਰਨ ਵਤੀਰੇ ਵਿੱਚ ਸੀਗੇ। ਕੈਪਟਨ ਅਮਰਿੰਦਰ ਇਹ ਮੰਨਦਾ, ਕਹਿੰਦਾ ਮੈਂ ਇਸ ਬਾਰੇ ਬਹੁਤ ਇੱਛੁਕ ਸੀ ਕਿ ਰਣਿੰਦਰ ਵੀ ਫੌਜ 'ਚ ਭਰਤੀ ਹੋਵੇ ਤੇ ਉਸੇ ਰੈਜੀਮੈਂਟ ਵਿੱਚ ਮੇਰੇ ਵਾਂਗ, ਜਿਸ ਵਿੱਚ ਮੇਰੇ ਪਿਤਾ ਜੀ ਤੇ ਦਾਦਾ ਜੀ ਸਨ, ਇਹਨਾਂ ਦੀ ਤਰ੍ਹਾਂ ਆਪਣੀਆਂ ਸੇਵਾਵਾਂ ਦੇਵੇ। ਮੇਰੀ ਇੱਕੋ ਹੀ ਸ਼ਰਤ ਸੀ ਕਿ ਜੇ ਰਣਇੰਦਰ ਫੌਜ ਨੂੰ ਪੇਸ਼ੇ ਵਜੋਂ ਚੁਣਦਾ ਏ ਤਾਂ ਉਹ ਇਹਨੂੰ ਪੇਸ਼ੇ ਵਾਂਗ ਲਵੇ, ਪਰ ਇੱਦਾਂ ਨਹੀਂ ਹੋਇਆ। ਉਹ ਫੇਰ ਵੀ ਖੁਸ਼ ਹੈ ਕਿ ਆਖਰ ਉਹਨਾਂ ਦਾ ਪੁੱਤਰ ਇੱਕ ਕੁਸ਼ਲ ਅੰਤਰਰਾਸ਼ਟਰੀ ਪੱਧਰ ਦੇ ਟਰੈਪ ਸ਼ੂਟਰ ਨਿਸ਼ਾਨੇਬਾਜ਼ ਵਜੋਂ ਉੱਭਰਿਆ ਤੇ ਦਸੰਬਰ ਦੋ ਹਜ਼ਾਰ ਨੌ ਦੇ ਵਿੱਚ ਭਾਰਤ ਦੀ ਨੈਸ਼ਨਲ ਰਾਈਫਲ ਐਸੋਸੀਏਸ਼ਨ ਦਾ ਪ੍ਰਧਾਨ ਬਣਿਆ। ਉਹ ਆਪਣੇ ਇਸ ਅਹੁਦੇ ਤੇ ਆਪਣੀਆਂ ਜ਼ਿੰਮੇਵਾਰੀਆਂ ਬੜੀ ਬਾਖੂਬੀ ਨਾਲ ਅੰਜਾਮ ਦੇ ਰਿਹਾ ਹੈ।
ਜੇ ਤੁਸੀਂ ਉਹਨਾਂ ਅੱਗੇ ਕੋਈ ਜਿੱਦ ਕਰਨ ਦੀ ਕੋਸ਼ਿਸ਼ ਕਰਦੇ ਤਾਂ ਪਾਸਾ ਹਮੇਸ਼ਾ ਪੁੱਠਾ ਪੈਂਦਾ ਸੀ। ਜੈ ਇੰਦਰ, ਜਿਹੜੀ ਕੈਪਟਨ ਸਾਹਿਬ ਦੀ ਬੇਟੀ, ਉਹ ਦੱਸਦੀ ਹੈ ਕਿ ਮੈਂ ਉਦੋਂ ਬਾਰਾਂ ਸਾਲ ਦੀ ਸੀ ਤੇ ਮੈਂ ਵਾਪਸ ਸਕੂਲ ਹੋਸਟਲ ਜਾਣ ਤੋਂ ਇਨਕਾਰ ਕਰਤਾ। ਮਹਿਲ ਦੀ ਪੋਰਚ ਪਟਿਆਲਾ ਵਿਖੇ ਹੀ ਪੋਰਸ਼ ਕਾਰ ਜਿਹੜੀ ਤਿਆਰ ਖੜੀ ਸੀ ਕਹਿੰਦੀ, ਤੇ ਮੈਂ ਟਸ ਤੋਂ ਮਸ ਨਹੀਂ ਸੀ ਹੋ ਰਹੀ ਕਿਉਂਕਿ ਕੋਈ ਵੀ ਮੇਰੀ ਮੰਗ ਨੂੰ ਸਵੀਕਾਰ ਨਹੀਂ ਕਰ ਰਿਹਾ ਸੀ। ਮੈਂ ਦੌੜ ਕੇ ਪੌੜੀਆਂ ਚੜ੍ਹ ਗਈ ਤੇ ਉੱਪਰੋਂ ਬਾਲਕਨੀ ਵਿੱਚੋਂ ਹੇਠਾਂ ਛਾਲ ਮਾਰਨ ਦੀ ਧਮਕੀ ਦੇ ਦਿੱਤੀ। ਠੀਕ ਹੈ, ਮਾਰ ਛਾਲ, ਉਹਨਾਂ ਦਾ ਸ਼ਾਂਤ ਜਿਹਾ ਜਵਾਬ ਆਇਆ। ਉਹ ਆਪਣੀ ਬੇਟੀ ਦੇ ਗੁੱਸੇ ਅੱਗੇ ਗੋਡੇ ਟੇਕਣ ਦੇ ਮੂਡ ਵਿੱਚ ਨਹੀਂ ਸਨ, ਯਾਨੀ ਕਿ ਕੈਪਟਨ ਸਾਹਿਬ। ਧਮਕੀ ਦੇ ਜਵਾਬ ਵਿੱਚ ਪਿਤਾ ਦੇ ਇਸ ਜਵਾਬ ਤੇ ਹੈਰਾਨ ਹੋਈ ਜੈ ਇੰਦਰ ਛੇਤੀ ਨਾਲ ਪਿੱਛੇ ਹਟ ਗਈ ਤੇ ਸਿੱਧੀ ਪੋਰਸ਼ ਵਿੱਚ ਜਾ ਕੇ ਬਹਿ ਗਈ। ਉਹਨੂੰ ਇੱਕ ਹੋਰ ਘਟਨਾ ਯਾਦ ਹੈ, ਜਦੋਂ ਉੱਨੀ ਸੌ ਚੁਰਾਸੀ 'ਚ ਸਾਲਾਨਾ ਦਿਹਾੜੇ ਵਾਲੇ ਦਿਨ ਉਹ ਵੈਲਹਮ ਗਰਲਜ਼ ਕਾਲਜ 'ਚ ਮੁੱਖ ਮਹਿਮਾਨ ਵਜੋਂ ਆਏ ਸੀ ਕੈਪਟਨ ਸਾਹਿਬ। ਆਪਣੇ ਮਾਤਾ-ਪਿਤਾ ਦੀਆਂ ਹਰਕਤਾਂ ਤੋਂ ਚੌਕਸ ਹੁੰਦਿਆਂ ਤੇ ਉਹ ਆਪਣੇ ਬੱਚਿਆਂ ਦੇ ਸਕੂਲ ਆ ਕੇ ਕਿਵੇਂ ਵਰਤਾਓ ਕਰਦੇ ਨੇ, ਬਾਕੀ ਹੋਰਨਾਂ ਬੱਚਿਆਂ ਵਾਂਗ ਹੀ ਇਸ ਬਾਰੇ ਜਾਣਦਿਆਂ ਜੈ ਇੰਦਰ ਦੌੜ ਕੇ ਆਪਣੇ ਪਿਤਾ ਕੋਲ ਗਈ ਤੇ ਉਹਨਾਂ ਨੂੰ ਜ਼ਿਆਦਾ ਲੰਮੇ ਸਮੇਂ ਤੱਕ ਨਾ ਬੋਲਣ ਲਈ ਕਿਹਾ। ਉਹਨੇ ਇਹ ਸਾਫ਼ ਕੀਤਾ ਕਿ ਉਹਨੇ ਅਜਿਹਾ ਕਿਉਂ ਕੀਤਾ। ਉਹ ਕਹਿੰਦੀ, ਮੈਨੂੰ ਲੱਗਾ ਕਿ ਜੇ ਮੇਰੇ ਪਿਤਾ ਲੰਬਾ ਭਾਸ਼ਣ ਦੇਣਗੇ ਤਾਂ ਉਹਨਾਂ ਦਾ ਮਜ਼ਾਕ ਉਡਾਇਆ ਜਾਊਗਾ ਤੇ ਮੈਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਊਗਾ। ਹੁਣ ਕੈਪਟਨ ਸਾਹਿਬ ਨੇ ਯਕੀਨਨ ਆਪਣੀ ਬੇਟੀ ਦੀ ਬੇਨਤੀ ਨੂੰ ਮੰਨਿਆ, ਪਰ ਹਾਜ਼ਰੀਨ ਨੂੰ ਇਹ ਵੀ ਦੱਸ ਦਿੱਤਾ ਕਿ ਉਹ ਅਜਿਹਾ ਇਸ ਲਈ ਕਰ ਰਹੇ ਕਿਉਂਕਿ ਉਹਨਾਂ ਦੀ ਬੇਟੀ ਨੇ ਉਹਨਾਂ ਨੂੰ ਅਜਿਹਾ ਕਰਨ ਲਈ ਕਿਹਾ। ਉਹ ਕਹਿੰਦੀ, ਮੇਰੇ ਪਿਤਾ ਨੂੰ ਲੋਕ ਸਹੀ ਤਰ੍ਹਾਂ ਨਹੀਂ ਸਮਝ ਸਕੇ। ਉਹ ਇੱਕ ਸਧਾਰਨ ਆਦਤਾਂ ਵਾਲੇ ਸਧਾਰਨ ਜਿਹੇ ਆਦਮੀ ਹੈ, ਉਸ ਤਰ੍ਹਾਂ ਦੇ ਨਹੀਂ ਗੈਰ ਸੰਜੀਦਾ ਜਿਵੇਂ ਕਿ ਪ੍ਰੈਸ ਜਾਂ ਰਾਜਨੀਤਿਕ ਵਿਰੋਧੀਆਂ ਵੱਲੋਂ ਦਰਸਾਇਆ ਜਾਂਦਾ। ਜੈ ਇੰਦਰ ਉਹਨਾਂ ਦੀ ਬੇਟੀ ਜਿਹੜੀ ਉਹ ਦੱਸਦੀ ਹੈ, ਕਹਿੰਦੀ ਹਾਂ, ਉਹ ਬਹੁਤ ਦ੍ਰਿੜ ਇਰਾਦੇ ਵਾਲੇ ਤੇ ਹਠੀ ਨੇ, ਔਰ ਜੋ ਜੇ ਕੁਝ ਕਰਨ ਦੀ ਠਾਣ ਲੈਂਦੇ ਤਾਂ ਫਿਰ ਟਸ ਤੋਂ ਮਸ ਨਹੀਂ ਹੁੰਦੇ, ਪਿੱਛੇ ਨਹੀਂ ਹਟਦੇ। ਇੱਕ ਅਜਿਹੀ ਵਿਸ਼ੇਸ਼ਤਾ ਜਿਹਨੇ ਅੱਜ ਤੱਕ ਅਮਰਿੰਦਰ ਦਾ ਪਿੱਛਾ ਨਹੀਂ ਛੱਡਿਆ। ਇੱਕ ਜੋੜਾ ਜਿਹਨੇ ਕਦੀ ਬੜੇ ਸੁਹਾਵਣੇ ਪਲ ਇਕੱਠੇ ਬਿਤਾਏ, ਦੋ ਦਹਾਕਿਆਂ ਬਾਅਦ ਦੂਰ-ਦੂਰ ਹੋਣਾ ਸ਼ੁਰੂ ਹੋ ਗਿਆ। ਅਮਰਿੰਦਰ ਅਤੇ ਪ੍ਰਨੀਤ ਨੇ ਆਪੋ ਆਪਣੀ ਵੱਖੋ ਵੱਖ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿੱਤੀ। ਉਹਨਾਂ 'ਚ ਫਾਸਲਾ ਸਾਲ ਦਰ ਸਾਲ ਵੱਧਦਾ ਗਿਆ, ਜਿਹਨੇ ਇੱਕ ਪਾੜੇ ਨੂੰ ਅੰਜਾਮ ਦਿੱਤਾ ਔਰ ਜਿਹਦੇ ਕਾਰਨ ਨੂੰ ਲੱਭਣਾ ਮੁਸ਼ਕਲ ਹੈ, ਕਿਉਂਕਿ ਐਸਾ ਕੋਈ ਇੱਕ ਕਾਰਨ ਨਹੀਂ ਸੀ ਜਿਹਨੇ ਕਿ ਰਿਸ਼ਤੇ ਨੂੰ ਪਹਿਲੀ ਚੋਟ ਪਹੁੰਚਾਈ ਹੋਵੇ। ਸ਼ਾਇਦ ਆਪਾਂ ਦੋ ਅਲੱਗ-ਅਲੱਗ ਸ਼ਖਸੀਅਤਾਂ ਸੀ। ਇਸ ਭਾਵਨਾਤਮਕ ਵਿਸ਼ੇ ਬਾਰੇ ਜ਼ਿਆਦਾ ਗੱਲ ਕਰਨ ਦੇ ਅਣਇੱਛੁਕ ਅਮਰਿੰਦਰ ਸਿੰਘ ਸਿਰਫ ਇੰਨਾ ਹੀ ਕਹਿੰਦੇ ਆ। ਆਪਣੀ ਸ਼ਾਦੀ ਦੇ ਪੰਜਾਹ ਤੋਂ ਵੱਧ ਸਾਲਾਂ ਤੋਂ ਬਾਅਦ ਵੀ ਕੈਪਟਨ ਅਤੇ ਪਰਨੀਤ ਭਾਵੇਂ ਇੱਕ ਦੂਜੇ ਨਾਲ ਉਖੜੇ ਹੋਏ ਨੇ, ਰਾਜਨੀਤੀ ਵਿੱਚ ਇਕੱਠੇ ਨੇ, ਇੱਕ ਅਜਿਹਾ ਖੇਤਰ ਜੋ ਫੌਜ ਛੱਡਣ ਤੋਂ ਬਾਅਦ ਪਟਿਆਲਾ ਮੁੜਨ ਤੇ ਅਮਰਿੰਦਰ ਦੀ ਉਡੀਕ ਕਰ ਰਿਹਾ ਸੀ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ ਕੈਪਟਨ ਅਮਰਿੰਦਰ ਸਿੰਘ ਦੇ ਵਿਆਹ ਦੀ ਤੇ ਉਹਨਾਂ ਦੇ ਬੇਟਾ ਬੇਟੀ ਬਾਰੇ ਤੇ ਉਹਨਾਂ ਦੀ ਜ਼ਿੰਦਗੀ ਬਾਰੇ। ਸੋ ਆਸ ਕਰਦੇ ਤੁਹਾਨੂੰ ਵੀਡੀਓ ਤੇ ਜਾਣਕਾਰੀ ਪਸੰਦ ਆਈ ਹੋਊਗੀ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ, ਸਤਿ ਸ਼੍ਰੀ ਅਕਾਲ।